ਤੂੰ ਕੰਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆਹ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ। ਪੈਸਿਆਂ ਦੀ ਗੱਲ ਨਹੀਂ, ਪੈਸੇ ਜਿੰਨੇ ਲੈਣੇ। ਮੈਂ ਇੱਕ ਤੈਨੂੰ ਹੋਰ ਗੱਲ ਦੱਸਾਂ, ਵੀਰ ਹੋਣਾਂ ਨੂੰ ਪਤਾ ਮੇਰੀ ਤਬੀਅਤ ਕਿੰਨੀ ਖਰਾਬ ਚੱਲ ਰਹੀ, ਪਰ ਮੈਂ ਜੁਲਾਈ ਤੋਂ ਬਾਅਦ ਕੋਈ SHOW ਨਹੀਂ ਫੜਿਆ, ਕਿਉਂਕਿ ਮੈਂ ਕਹਿੰਦਾ ਮੈਂ ਇਹੀ ਭੁਗਤਾ ਲਾਂ 10 ਦਿਨ, ਸ਼ਾਇਦ ਬਾਬਾ ਕਿਰਪਾ ਕਰਦੇ ਵੈਸੇ ਠੀਕ ਹੋ ਜਾ, ਨਹੀਂ ਤੇ ਆਪਰੇਟ ਕਰਾਉਣਾ ਪੈਣਾ। ਮੈਂ 10 ਦਿਨ ਕਿੰਨੀ ਤੰਗੀ 'ਚ ਆਂ, ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ। ਕਿਉਂ? ਕਿਉਂਕਿ ਮੈਂ ਕਿਸੇ ਹੋਰ ਕਲਾਕਾਰ ਨੂੰ ਵੀ ਇੱਥੇ ਭੇਜ ਸਕਦਾ ਸੀ, ਕਿਸੇ ਭਰਾ ਦਾ ਤਰਲਾ ਮਾਰ ਲੈਂਦਾ, ਪਰ ਕਿਉਂ? ਕਿਉਂਕਿ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਸੀਗੇ। ਆਓ ਤੇਰੇ ਪਿੱਛੇ ਫਿਰਾਂ ਐਵੇਂ, ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ Darling, ਆ ਤੂੰ ਕੰਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆਹ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ। ਪੈਸਿਆਂ ਦੀ ਗੱਲ ਨਹੀਂ, ਪੈਸੇ ਜਿੰਨੇ ਲੈਣੇ। ਮੈਂ ਇੱਕ ਤੈਨੂੰ ਹੋਰ ਗੱਲ ਦੱਸਾਂ, ਵੀਰ ਹੋਣਾਂ ਨੂੰ ਪਤਾ ਮੇਰੀ ਤਬੀਅਤ ਕਿੰਨੀ ਖਰਾਬ ਚੱਲ ਰਹੀ, ਪਰ ਮੈਂ ਜੁਲਾਈ ਤੋਂ ਬਾਅਦ ਕੋਈ SHOW ਨਹੀਂ ਫੜਿਆ, ਕਿਉਂਕਿ ਮੈਂ ਕਹਿੰਦਾ ਮੈਂ ਇਹੀ ਭੁਗਤਾ ਲਾਂ 10 ਦਿਨ, ਸ਼ਾਇਦ ਬਾਬਾ ਕਿਰਪਾ ਕਰਦੇ ਵੈਸੇ ਠੀਕ ਹੋ ਜਾ, ਨਹੀਂ ਤੇ ਆਪਰੇਟ ਕਰਾਉਣਾ ਪੈਣਾ। ਮੈਂ 10 ਦਿਨ ਕਿੰਨੀ ਤੰਗੀ 'ਚ ਆਂ, ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ। ਕਿਉਂ? ਕਿਉਂਕਿ ਮੈਂ ਕਿਸੇ ਹੋਰ ਕਲਾਕਾਰ ਨੂੰ ਵੀ ਇੱਥੇ ਭੇਜ ਸਕਦਾ ਸੀ, ਕਿਸੇ ਭਰਾ ਦਾ ਤਰਲਾ ਮਾਰ ਲੈਂਦਾ, ਪਰ ਕਿਉਂ? ਕਿਉਂਕਿ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਸੀਗੇ। ਆਓ ਤੇਰੇ ਪਿੱਛੇ ਫਿਰਾਂ ਐਵੇਂ, ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ Darling, ਆ ਤੂੰ ਕੰਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆਹ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ। ਪੈਸਿਆਂ ਦੀ ਗੱਲ ਨਹੀਂ, ਪੈਸੇ ਜਿੰਨੇ ਲੈਣੇ। ਮੈਂ ਇੱਕ ਤੈਨੂੰ ਹੋਰ ਗੱਲ ਦੱਸਾਂ, ਵੀਰ ਹੋਣਾਂ ਨੂੰ ਪਤਾ ਮੇਰੀ ਤਬੀਅਤ ਕਿੰਨੀ ਖਰਾਬ ਚੱਲ ਰਹੀ, ਪਰ ਮੈਂ ਜੁਲਾਈ ਤੋਂ ਬਾਅਦ ਕੋਈ SHOW ਨਹੀਂ ਫੜਿਆ, ਕਿਉਂਕਿ ਮੈਂ ਕਹਿੰਦਾ ਮੈਂ ਇਹੀ ਭੁਗਤਾ ਲਾਂ 10 ਦਿਨ, ਸ਼ਾਇਦ ਬਾਬਾ ਕਿਰਪਾ ਕਰਦੇ ਵੈਸੇ ਠੀਕ ਹੋ ਜਾ, ਨਹੀਂ ਤੇ ਆਪਰੇਟ ਕਰਾਉਣਾ ਪੈਣਾ। ਮੈਂ 10 ਦਿਨ ਕਿੰਨੀ ਤੰਗੀ 'ਚ ਆਂ, ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ। ਕਿਉਂ? ਕਿਉਂਕਿ ਮੈਂ ਕਿਸੇ ਹੋਰ ਕਲਾਕਾਰ ਨੂੰ ਵੀ ਇੱਥੇ ਭੇਜ ਸਕਦਾ ਸੀ, ਕਿਸੇ ਭਰਾ ਦਾ ਤਰਲਾ ਮਾਰ ਲੈਂਦਾ, ਪਰ ਕਿਉਂ? ਕਿਉਂਕਿ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਸੀਗੇ। ਆਓ ਤੇਰੇ ਪਿੱਛੇ ਫਿਰਾਂ ਐਵੇਂ, ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ Darling, ਆ ਤੂੰ ਕੰਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆਹ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ। ਪੈਸਿਆਂ ਦੀ ਗੱਲ ਨਹੀਂ, ਪੈਸੇ ਜਿੰਨੇ ਲੈਣੇ। ਮੈਂ ਇੱਕ ਤੈਨੂੰ ਹੋਰ ਗੱਲ ਦੱਸਾਂ, ਵੀਰ ਹੋਣਾਂ ਨੂੰ ਪਤਾ ਮੇਰੀ ਤਬੀਅਤ ਕਿੰਨੀ ਖਰਾਬ ਚੱਲ ਰਹੀ, ਪਰ ਮੈਂ ਜੁਲਾਈ ਤੋਂ ਬਾਅਦ ਕੋਈ SHOW ਨਹੀਂ ਫੜਿਆ, ਕਿਉਂਕਿ ਮੈਂ ਕਹਿੰਦਾ ਮੈਂ ਇਹੀ ਭੁਗਤਾ ਲਾਂ 10 ਦਿਨ, ਸ਼ਾਇਦ ਬਾਬਾ ਕਿਰਪਾ ਕਰਦੇ ਵੈਸੇ ਠੀਕ ਹੋ ਜਾ, ਨਹੀਂ ਤੇ ਆਪਰੇਟ ਕਰਾਉਣਾ ਪੈਣਾ। ਮੈਂ 10 ਦਿਨ ਕਿੰਨੀ ਤੰਗੀ 'ਚ ਆਂ, ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ।
ਕਿਉਂ? ਕਿਉਂਕਿ ਮੈਂ ਕਿਸੇ ਹੋਰ ਕਲਾਕਾਰ ਨੂੰ ਵੀ ਇੱਥੇ ਭੇਜ ਸਕਦਾ ਸੀ, ਕਿਸੇ ਭਰਾ ਦਾ ਤਰਲਾ ਮਾਰ ਲੈਂਦਾ, ਪਰ ਕਿਉਂ? ਕਿਉਂਕਿ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਸੀਗੇ। ਆਓ ਤੇਰੇ ਪਿੱਛੇ ਫਿਰਾਂ ਐਵੇਂ। ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆਪ ਤੂੰ ਗਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆਹ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ। ਪੈਸਿਆਂ ਦੀ ਗੱਲ ਨਹੀਂ, ਪੈਸੇ ਜਿੰਨੇ ਲੈਣੇ। ਮੈਂ ਇੱਕ ਤੈਨੂੰ ਹੋਰ ਗੱਲ ਦੱਸਾਂ, ਵੀਰ ਹੋਣਾਂ ਨੂੰ ਪਤਾ ਮੇਰੀ ਤਬੀਅਤ ਕਿੰਨੀ ਖਰਾਬ ਚੱਲ ਰਹੀ, ਪਰ ਮੈਂ ਜੁਲਾਈ ਤੋਂ ਬਾਅਦ ਕੋਈ SHOW ਨਹੀਂ ਫੜਿਆ, ਕਿਉਂਕਿ ਮੈਂ ਕਹਿੰਦਾ ਮੈਂ ਇਹੀ ਭੁਗਤਾ ਲਾਂ 10 ਦਿਨ, ਸ਼ਾਇਦ ਬਾਬਾ ਕਿਰਪਾ ਕਰਦੇ ਵੈਸੇ ਠੀਕ ਹੋ ਜਾ, ਨਹੀਂ ਤੇ ਆਪਰੇਟ ਕਰਾਉਣਾ ਪੈਣਾ। ਮੈਂ 10 ਦਿਨ ਕਿੰਨੀ ਤੰਗੀ 'ਚ ਆਂ, ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ। ਕਿਉਂ? ਕਿਉਂਕਿ ਮੈਂ ਕਿਸੇ ਹੋਰ ਕਲਾਕਾਰ ਨੂੰ ਵੀ ਇੱਥੇ ਭੇਜ ਸਕਦਾ ਸੀ, ਕਿਸੇ ਭਰਾ ਦਾ ਤਰਲਾ ਮਾਰ ਲੈਂਦਾ, ਪਰ ਕਿਉਂ? ਕਿਉਂਕਿ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਸੀਗੇ। ਆਓ ਤੇਰੇ ਪਿੱਛੇ ਫਿਰਾਂ ਐਵੇਂ। ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆਪ ਤੂੰ ਗਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆਹ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ। ਪੈਸਿਆਂ ਦੀ ਗੱਲ ਨਹੀਂ, ਪੈਸੇ ਜਿੰਨੇ ਲੈਣੇ। ਮੈਂ ਇੱਕ ਤੈਨੂੰ ਹੋਰ ਗੱਲ ਦੱਸਾਂ, ਵੀਰ ਹੋਣਾਂ ਨੂੰ ਪਤਾ ਮੇਰੀ ਤਬੀਅਤ ਕਿੰਨੀ ਖਰਾਬ ਚੱਲ ਰਹੀ, ਪਰ ਮੈਂ ਜੁਲਾਈ ਤੋਂ ਬਾਅਦ ਕੋਈ SHOW ਨਹੀਂ ਫੜਿਆ, ਕਿਉਂਕਿ ਮੈਂ ਕਹਿੰਦਾ ਮੈਂ ਇਹੀ ਭੁਗਤਾ ਲਾਂ 10 ਦਿਨ, ਸ਼ਾਇਦ ਬਾਬਾ ਕਿਰਪਾ ਕਰਦੇ ਵੈਸੇ ਠੀਕ ਹੋ ਜਾ, ਨਹੀਂ ਤੇ ਆਪਰੇਟ ਕਰਾਉਣਾ ਪੈਣਾ। ਮੈਂ 10 ਦਿਨ ਕਿੰਨੀ ਤੰਗੀ 'ਚ ਆਂ, ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ। ਕਿਉਂ? ਕਿਉਂਕਿ ਮੈਂ ਕਿਸੇ ਹੋਰ ਕਲਾਕਾਰ ਨੂੰ ਵੀ ਇੱਥੇ ਭੇਜ ਸਕਦਾ ਸੀ, ਕਿਸੇ ਭਰਾ ਦਾ ਤਰਲਾ ਮਾਰ ਲੈਂਦਾ, ਪਰ ਕਿਉਂ? ਕਿਉਂਕਿ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਸੀਗੇ। ਆਓ ਤੇਰੇ ਪਿੱਛੇ ਫਿਰਾਂ ਐਵੇਂ। ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆਪ ਤੂੰ ਗਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆਹ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ। ਪੈਸਿਆਂ ਦੀ ਗੱਲ ਨਹੀਂ, ਪੈਸੇ ਜਿੰਨੇ ਲੈਣੇ। ਮੈਂ ਇੱਕ ਤੈਨੂੰ ਹੋਰ ਗੱਲ ਦੱਸਾਂ, ਵੀਰ ਹੋਣਾਂ ਨੂੰ ਪਤਾ ਮੇਰੀ ਤਬੀਅਤ ਕਿੰਨੀ ਖਰਾਬ ਚੱਲ ਰਹੀ, ਪਰ ਮੈਂ ਜੁਲਾਈ ਤੋਂ ਬਾਅਦ ਕੋਈ SHOW ਨਹੀਂ ਫੜਿਆ, ਕਿਉਂਕਿ ਮੈਂ ਕਹਿੰਦਾ ਮੈਂ ਇਹੀ ਭੁਗਤਾ ਲਾਂ 10 ਦਿਨ, ਸ਼ਾਇਦ ਬਾਬਾ ਕਿਰਪਾ ਕਰਦੇ ਵੈਸੇ ਠੀਕ ਹੋ ਜਾ, ਨਹੀਂ ਤੇ ਆਪਰੇਟ ਕਰਾਉਣਾ ਪੈਣਾ। ਮੈਂ 10 ਦਿਨ ਕਿੰਨੀ ਤੰਗੀ 'ਚ ਆਂ, ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ। ਕਿਉਂ? ਕਿਉਂਕਿ ਮੈਂ ਕਿਸੇ ਹੋਰ ਕਲਾਕਾਰ ਨੂੰ ਵੀ ਇੱਥੇ ਭੇਜ ਸਕਦਾ ਸੀ, ਕਿਸੇ ਭਰਾ ਦਾ ਤਰਲਾ ਮਾਰ ਲੈਂਦਾ, ਪਰ ਕਿਉਂ? ਕਿਉਂਕਿ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਸੀਗੇ। ਆਓ ਤੇਰੇ ਪਿੱਛੇ ਫਿਰਾਂ ਐਵੇਂ।
ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆਪ ਤੂੰ ਕੰਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆਹ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ। ਪੈਸਿਆਂ ਦੀ ਗੱਲ ਨਹੀਂ, ਪੈਸੇ ਜਿੰਨੇ ਲੈਣੇ। ਮੈਂ ਇੱਕ ਤੈਨੂੰ ਹੋਰ ਗੱਲ ਦੱਸਾਂ, ਵੀਰ ਹੋਣਾਂ ਨੂੰ ਪਤਾ ਮੇਰੀ ਤਬੀਅਤ ਕਿੰਨੀ ਖਰਾਬ ਚੱਲ ਰਹੀ, ਪਰ ਮੈਂ ਜੁਲਾਈ ਤੋਂ ਬਾਅਦ ਕੋਈ SHOW ਨਹੀਂ ਫੜਿਆ, ਕਿਉਂਕਿ ਮੈਂ ਕਹਿੰਦਾ ਮੈਂ ਇਹੀ ਭੁਗਤਾ ਲਾਂ 10 ਦਿਨ, ਸ਼ਾਇਦ ਬਾਬਾ ਕਿਰਪਾ ਕਰਦੇ ਵੈਸੇ ਠੀਕ ਹੋ ਜਾ, ਨਹੀਂ ਤੇ ਆਪਰੇਟ ਕਰਾਉਣਾ ਪੈਣਾ। ਮੈਂ 10 ਦਿਨ ਕਿੰਨੀ ਤੰਗੀ ਚ ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ। ਕਿਉਂ? ਕਿਉਂਕਿ ਮੈਂ ਕਿਸੇ ਹੋਰ ਕਲਾਕਾਰ ਨੂੰ ਵੀ ਇੱਥੇ ਭੇਜ ਸਕਦਾ ਸੀ, ਕਿਸੇ ਭਰਾ ਦਾ ਤਰਲਾ ਮਾਰ ਲੈਂਦਾ, ਪਰ ਕਿਉਂ? ਕਿਉਂਕਿ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਸੀਗੇ। ਆਓ ਤੇਰੇ ਪਿੱਛੇ ਫਿਰਾਂ ਐਵੇਂ, ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆਪ ਤੂੰ ਕੰਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆਹ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ, ਇੱਧਰ ਚੰਗੇ ਨਹੀਂ ਲੱਗੀਦਾ। ਪੈਸਿਆਂ ਦੀ ਗੱਲ ਨਹੀਂ, ਪੈਸੇ ਜਿੰਨੇ ਲੈਣੇ। ਮੈਂ ਇੱਕ ਤੈਨੂੰ ਹੋਰ ਗੱਲ ਦੱਸਾਂ, ਵੀਰ ਹੋਣਾਂ ਨੂੰ ਪਤਾ ਮੇਰੀ ਤਬੀਅਤ ਕਿੰਨੀ ਖਰਾਬ ਚੱਲ ਰਹੀ, ਪਰ ਮੈਂ ਜੁਲਾਈ ਤੋਂ ਬਾਅਦ ਕੋਈ SHOW ਨਹੀਂ ਫੜਿਆ, ਕਿਉਂਕਿ ਮੈਂ ਕਹਿੰਦਾ ਮੈਂ ਇਹੀ ਭੁਗਤਾ ਲਾਂ 10 ਦਿਨ, ਸ਼ਾਇਦ ਬਾਬਾ ਕਿਰਪਾ ਕਰਦੇ ਵੈਸੇ ਠੀਕ ਹੋ ਜਾ, ਨਹੀਂ ਤੇ ਆਪਰੇਟ ਕਰਾਉਣਾ ਪੈਣਾ। ਮੈਂ 10 ਦਿਨ ਕਿੰਨੀ ਤੰਗੀ ਚ ਜਾਂ ਮੈਂ ਜਾਣਦਾ ਜਾਂ ਰੱਬ ਜਾਣਦਾ। ਕਿਉਂ? ਕਿਉਂਕਿ ਮੈਂ ਕਿਸੇ ਹੋਰ ਕਲਾਕਾਰ ਨੂੰ ਵੀ ਇੱਥੇ ਭੇਜ ਸਕਦਾ ਸੀ, ਕਿਸੇ ਭਰਾ ਦਾ ਤਰਲਾ ਮਾਰ ਲੈਂਦਾ, ਪਰ ਕਿਉਂ? ਕਿਉਂਕਿ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਸੀਗੇ। ਆਓ ਤੇਰੇ ਪਿੱਛੇ ਫਿਰਾਂ ਐਵੇਂ, ਮੈਨੂੰ ਪੈਸਿਆਂ ਦੀ ਭੁੱਖ ਨਹੀਂ ਆ ਡਾਰਲਿੰਗ, ਆਪ ਤੂੰ ਕੰਮ ਨਾ ਕਰ ਮੇਰਾ ਭਰਾ। ਮੈਂ ਆ ਭਰਾਵਾਂ ਦੇ ਪਿਆਰ ਕਰਕੇ ਗਾਉਣ ਆਇਆ, ਆਹ ਗਲਤ ਗੱਲ ਆ ਮੇਰਾ ਵੀਰ ਬਣ ਕੇ। ਨਹੀਂ, ਕੋਈ ਗੱਲ ਨਹੀਂ, ਵੱਡਾ ਭਰਾ ਆ, ਕੋਈ ਗੱਲ ਨਹੀਂ, ਪਰ ਚੰਗੇ ਨਹੀਂ ਲੱਗੀਦਾ ਮੇਰੀ ਜਾਨ।